ਤਰੀ ਤੇ ਮਾਮਲਾ ਹੈ ਮਰਡਰ ਦਾ ਕੀ ਹੈ ਪੂਰਾ ਮਾਮਲਾ ਹੈ ਕੌਣ ਕੌਣ ਇੰਵੋਲਡ ਇਹ ਰਾਤ ਸਾਨੂੰ 12:50 ਮਿੰਟ ਦੇ ਕਾਲ ਆਈ ਸੀ ਸਾਡੀ 112 ਜਿਹੜੀ ਆ ਐਮਰਜੈਂਸੀ ਰਿਸਪੌਂਸ ਸਿਸਟਮ ਤੇ ਚੌਕੀ ਯਾਰ ਦੇ ਐਸ.ਐਸ.ਓ ਸਾਹਿਬ ਜਿਹੜਾ ਮਾਨਜੋ ਥੜੇ ਐਸ.ਐਸ.ਪੀ ਸਾਹਿਬ ਅਸ਼ਨੀ ਕਟਿਆਲ ਜੀ ਨੇ ਜਿਹੜਾ ਰਿਸਪੌਂਸ ਸਿਸਟਮ ਆ ਸਾਡਾ ਜਿਹੋ ਇਨਸੀਡੈਂਟ ਹੁੰਦਾ ਆ ਉਹ ਐਵੇਂ ਜਿਹੜੀ ਜਿੰਨਾ ਟਾਈਮ ਲੱਗਦਾ ਜਾਣ ਲਈ ਇਮੀਡੀਏਟਲੀ ਮੌਕੇ ਤੇ ਰਿਸ਼ਵਤ ਦੇ ਇਸ ਕੰਦੇ ਸਾਨੂੰ ਦੇ ਕਾਰਨ ਸੀ ਜਿਹਦੇ ਤੇ ਚੱਲਦਾ ਜਦੋਂ ਕਾਲ ਆਈ ਆ 7-8 ਮਿੰਟ ਬਾਅਦ ਹੀ ਸਾਡੇ ਚੌਕੀ ਇੰਚਾਰਜ ਸਾਡੀ ਯਾਰ ਵੀ ਜਿਹੜੀ ਪਾਰਟੀ ਆ ਉਹ ਮੌਕੇ ਤੇ ਆ ਗਈ ਤੇ ਦੋਪਲ ਮੰਡਵਾਲਾ ਐਸ ਵੀ ਫੌਰ ਮੌਕੇ ਤੇ ਆ ਗਏ ਸੀ ਮੌਕੇ ਤੇ ਆ ਕੇ ਜਿਹੜਾ ਦੋਨਾਂ ਏਜੰਸੀ ਆਫਸਰ ਹਿਤੇ ਰਿਸ਼ਵਤ ਸਿੰਘ ਤੇ ਜੰਗੌਰ ਸਿੰਘ ਇਹਨਾਂ ਦਾ ਪਰਿਵਾਰਕ ਕਲੇਸ਼ ਵੀ ਸੀ ਇਮੀਡੀਏਟਲੀ ਨਹੀਂ ਮੌਕੇ ਤੇ ਆ ਗਿਆ ਜਿਹੜਾ ਜੰਗੌਰ ਸਿੰਘ ਸੀ ਉਹਨੂੰ ਅਰੈਸਟ ਕੀਤਾ ਚੰਗੌਰ ਸਿੰਘ ਨੂੰ ਆ ਰਾਉਂਡ ਅਪ ਕੀਤਾ ਰਾਉਂਡ ਅਪ ਕਰਨ ਤੋਂ ਬਾਅਦ ਉਹਦੇ ਵੀ ਛੱਟ ਵੱਜੀ ਸੀ ਇਹਨੂੰ ਹਸਪਤਾਲ ਦਖਲ ਦਿੱਤਾ ਪਰਵਾਹ ਜਿਹੜਾ ਕਮੈਂਡਰ ਆ ਉਹ ਵੀ ਚੱਲਿਆ ਆ ਅਸੀਂ ਜਿਹੜੀ ਹੈ ਮੈਡੀਕ ਸਾਡੀ ਕੋਈ ਗੋਣ ਪਰਚਾ ਕਰਤੀ ਕਰਕੇ ਆਈ ਨਹੀਂ ਤਪੀਸ ਦੋਵਾਂ ਦੀ ਲੜਾਈ ਕਿੱਦਾਂ ਹੋਈ ਸਕਦਾ ਉਹ ਕਿੱਦਾਂ ਆਪਸ ਵਿੱਚ ਦੋਨਾਂ ਦੀ ਲੜਾਈ ਜਿਹੜਾ ਰਸ਼ਵਾਲ ਸਿੰਘ ਇਹ ਲੁਧੇਣਾ ਸਾਈਡ ਤੋਂ ਵੱਧੀ ਜਾ ਰਿਹਾ ਸੀ ਜਿਹੜਾ ਚੰਗੌਰ ਸਿੰਘ ਆ ਇਹ ਵੱਦੀ ਤੋਂ ਰਾਏਪੁਰ ਸਾਈਡ ਜਾ ਰਿਹਾ ਸੀ ਲੁਧੇਣਾ ਚੈ ਇਹ ਦੋਨਾਂ ਇੱਕ ਦੂਜੇ ਦੇ ਲਈ ਰੰਜੇਸਬਾਦੀ ਆਲਰੇਡੀ ਚੱਲ ਰਹੀ ਸੀ ਜਦੋਂ ਉਹਨਾਂ ਰਿਸ਼ਵਾਲ ਸਿੰਘ ਨੇ ਦੇਖਿਆ ਉਹਨਾਂ ਵੀ ਆਪਣੀ ਗੱਡੀ ਲੋਗ ਲਈ ਦੋਨੋਂ ਨੇ ਟਕਰਾਨਾ ਸ਼ੁਰੂ ਕਰ ਦਿੱਤਾ ਇੱਕ ਕੋਲ ਕੁਰਬਾਨ ਸੀ ਤੇ ਇੱਕ ਕੋਲ ਡਾਕਟਰ ਸੀ ਝਗੜਾ ਹੋਣ ਦੇ ਬਾਅਦ ਜਿਹੜਾ ਇੰਜਰਡ ਹੋਇਆ ਦਸ਼ਪਾਲ ਸਿੰਘ ਵੀ ਜਿਹੜੀ ਆ ਜਿਹੜਾ 52 ਈਅਰ 올ਡ ਵੀ ਬੈਠੀ ਹੋਈ ਹੈ ਜਿਹੜਾ ਤੁੰਗੋਰ ਸਿੰਘ ਜਿਹੜੀ 60 ਈਅਰ 올ਡ ਇਹ ਇੰਜਰਡ ਹੋਇਆ ਸੀ ਜਿਹਨੂੰ ਹਸਪਤਾਲ ਦਾਖਲ ਕਰਾਇਆ ਇੱਕ ਸਹੀ ਐਂਬੂਲੈਂਸ ਦੇ ਹੀ ਸਤਾਫ ਨੇ ਲਿਜਾਇਆ ਇਹ ਦੋਨੇ ਅੰਮ੍ਰਿਤਸਰ ਰੂਰਲ ਦੇ ਰਹਿਣ ਵਾਲੇ ਆ ਇਹਦਾ ਜਿਹੜਾ ਕਿਉਂ ਗੌਰ ਸਿੰਘ ਦਾ ਪਿੰਡ ਸੱਠਿਆਲੇ ਦੇ ਵਿੱਚ ਪੈਂਦਾ ਜਿਹੜਾ ਰਿਸ਼ਵਾਲ ਸਿੰਘ ਦਾ ਪਿੰਡ ਆ ਇਹਦਾ ਗਮਾਨ ਪਰ ਪੈਂਦਾ ਮਜੀਠੇ ਜਿਹਦੇ ਵਿੱਚ